ਤੇ ਅੱਗੇ ਵਧਾਂਗੇ। ਗੁਰਦਾਸਪੁਰ ਦੇ ਪਿੰਡ ਜੋਗਰ ਦੇ ਨੇੜੇ ਅਚਾਨਕ ਨੋਮਣੀ ਡਰੇਨ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਰਕੇ ਪਾਣੀ ਪੀ ਜਿਹੜਾ ਹੈ ਪਾਣੀ ਪੀ ਰਿਹਾ ਚਾਰ ਮੱਝਾਂ ਰੁੜਨ ਦੇ ਕਰਕੇ ਗੁਜਰ ਭਾਈਚਾਰੇ ਦਾ ਨੁਕਸਾਨ ਹੋ ਚੁੱਕਿਆ ਹੈ। ਗੁਜਰਾਂ ਦੇ ਕੁੱਲਾਂ ਤੱਕ ਪਹੁੰਚਿਆ ਪਾਣੀ ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁੱਜਰ ਫਿਰੋਜੀ ਅਲੀ ਨੇ ਦੱਸਿਆ ਹੈ ਕਿ ਅਸੀਂ ਹਰ ਰੋਜ਼ ਦੀ ਤਰ੍ਹਾਂ ਅੱਜ ਮੱਝਾਂ ਨੂੰ ਪਾਣੀ ਪਿਆ ਰਹੇ ਸੀ ਤੇ ਅਚਾਨਕ ਪਾਣੀ ਤੇਜ਼ ਹੋਣ ਦੇ ਕਰਕੇ ਸਾਡੀਆਂ ਚਾਰ ਮੱਝਾਂ ਨੋਮਣੀ ਦੇ ਵਿੱਚ ਡਿੱਗ ਗਈਆਂ, ਜੋ ਕਿ ਪਾਣੀ ਦੇ ਪ੍ਰਭਾਵ ਦੇ ਹੇਠ ਆਉਣ ਦੇ ਕਰਕੇ ਬਣ ਰਹੇ ਪਿੰਡ ਜੋਗਰ ਤੋਂ ਸਾਂਦਰ ਪੁਲ ਦੇ ਵਿੱਚ ਫਸ ਗਈਆਂ, ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ। ਸਾਡਾ ਕਰੀਬ ਤਿੰਨ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਉਹਨਾਂ ਪ੍ਰਸ਼ਾਸਨ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ। ਪਿੰਡ ਵਾਸੀਆਂ ਨੇ ਵੀ ਕਿਹਾ ਕਿ ਪਾਣੀ ਨੂੰ ਰੋਕਿਆ ਜਾਵੇ ਤਾਂ ਜੋ ਇਹਨਾਂ ਪਾਣੀਆਂ ਦਾ ਜਿਹੜੀ ਹੈ ਇਹ ਪਾਣੀ ਪਿੰਡਾਂ ਦੇ ਅੰਦਰ ਮਾਰ ਨਾ ਕਰੇ ਅਤੇ ਸੁਰੱਖਿਆ ਦੇ ਇੰਤਜ਼ਾਮ ਵੀ ਕੀਤੇ ਜਾਣ।
ਇੱਥੇ ਮੱਝਾਂ ਪਾਣੀ ਪੀਣ ਆਈਆਂ ਨੋਮਣੀ 'ਚ ਤੇ ਪੁਲ ਦਾ ਅੱਗੇ ਨਿਕਾਸ ਬਿਲਕੁਲ ਛੋਟਾ ਹੈ, ਜੜੀ ਤੇ ਫਸ ਗਈ ਦੀ ਹੈ, ਜਿਹੜੀ ਬਾਹਰ ਨਹੀਂ ਨਿਕਲ ਸਕਦੀ। ਪੁਲ ਨੀਵਾਂ ਹੈ, ਪਾਣੀ ਦਾ ਵਹਾਅ ਜ਼ਿਆਦਾ ਹੋ ਗਿਆ, ਪਾਣੀ ਪਿੰਡਾਂ ਨੂੰ ਪੈ ਗਿਆ ਤੇ ਮੱਝਾਂ ਵਿੱਚ ਫਸ ਗਈਆਂ ਤੇ ਪਿੱਛੇ ਨਿਕਲ ਨਹੀਂ ਪਾਈਆਂ। ਚਾਰ ਮੱਝਾਂ ਬਿਲਕੁਲ ਮੌਕੇ ਤੇ ਖਤਮ ਹੋ ਗਈਆਂ ਤੇ ਬਾਕੀ ਮੱਝਾਂ ਲੋਕਾਂ ਨੇ ਪੈ ਪੂਏ ਤੇ ਬਚਾ ਲਈਆਂ। ਲਗਭਗ ਤਿੰਨ ਲੱਖ ਦਾ ਨੁਕਸਾਨ ਹੈ ਸਰ। ਮੋਟੀਆਂ ਮੱਝਾਂ ਉਹ ਕਰਦੇ ਵੀ ਸਾਡਾ ਜਿਹੜਾ ਨੁਕਸਾਨ ਹੈ ਸਾਨੂੰ ਦਿੱਤਾ ਜਾਏ। ਤੇ ਬਾਕੀ ਇਸ ਪੁਲ ਦਾ ਕੰਮ ਤਿੰਨ ਚਾਰ ਸਾਲ ਤੋਂ ਲੱਗਾ ਦਾ ਹੈ ਤੇ ਨਾ ਇਹਦਾ ਕੰਮ ਕੰਪਲੀਟ ਹੋਣਾ। ਪਾਣੀ ਉਧਰ ਦੇਖੋ, ਸਾਡੇ ਘਰਾਂ 'ਚ ਪਾਣੀ ਵੜੇ ਦਾ, ਇੱਧਰ ਸਕੂਲਾਂ 'ਚ ਪਾਣੀ ਵੜੇ ਦਾ ਤੇ ਕੀ ਸਫਾਈ ਨਹੀਂ, ਨਾਲੇ ਦੀ ਸਫਾਈ ਨਹੀਂ, ਪੁਲ ਦੀ ਸਫਾਈ ਨਹੀਂ, ਕੁਛ ਨਹੀਂ ਬਣਿਆ ਇੱਥੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵੱਧ ਗਿਆ। ਇਸ ਟਾਈਮ ਅਸੀਂ ਖੜੇ ਹਾਂ ਪਿੰਡ ਜੋਗਰ ਤੇ ਜੋਗਰ ਤੋਂ ਬਾਹਮਣੀ ਰੋਡ ਦੇ ਵਿੱਚ ਜਿਹੜੀ ਨੋਮਣੀ ਪੈਂਦੀ ਆ, ਉਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ। ਬਹੁਤ ਜ਼ਿਆਦਾ ਪਾਣੀ ਆਉਣ ਕਾਰਨ ਗੁੱਜਰਾਂ ਦੀਆਂ ਮੱਝਾਂ ਜਿਹੜੀਆਂ ਚਾਰ ਮੱਝਾਂ ਉਹਨਾਂ ਦੀਆਂ ਪਾਣੀ ਵਿੱਚ ਡੁੱਬ ਕੇ ਮਰ ਗਈਆਂ ਨੇ ਤੇ ਉਹਨਾਂ ਦੇ ਕੁੱਲ ਹੈ ਜਿਹੜੇ ਇਸ ਟਾਈਮ ਤੁਹਾਨੂੰ ਪਤਾ ਨਹੀਂ ਦਿਖਾਈ ਦੇਣਗੇ ਕਿ ਨਹੀਂ, ਉਹ ਉੱਥੇ ਹਨੇਰਾ ਹੋ ਗਿਆ ਬਹੁਤ ਜ਼ਿਆਦਾ ਤੇ ਉਹ ਉੱਥੇ ਵੀ ਪਾਣੀ ਬਹੁਤ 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 ਜ਼ਿਆਦਾ ਆ ਗਿਆ। ਕੁਝ ਘਰ ਨੇ ਹਰੀਜਨ ਪਰਿਵਾਰ ਦੇ, ਅਜੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਇੱਥੇ ਨਹੀਂ ਪਹੁੰਚਿਆ ਤੇ ਨਾ ਹੀ ਕੋਈ ਹੋਰ ਅਦਾਰੇ ਵਾਲੇ ਇੱਥੇ ਕੋਈ ਪਹੁੰਚੇ ਨੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਕੋਈ ਨਾ ਕੋਈ ਪੁਖਤਾ ਪ੍ਰਬੰਧ ਕੀਤਾ ਜਾਵੇ ਤੇ ਜਿਹੜੀ ਪੁਲ ਦੀ ਜਿਹੜੀ ਆ ਚਾਰ ਪੰਜ ਸਾਲ ਤੋਂ ਪੁਲ ਦਾ ਕੰਮ ਜੋ ਲੱਗਿਆ ਹੈ, ਅਜੇ ਤੱਕ ਪੁਲ ਜਿਹੜਾ ਕੰਪਲੀਟ ਨਹੀਂ ਹੋਇਆ ਤੇ ਠੇਕੇਦਾਰ ਅੱਧ ਪਚੱਧੇ ਕੰਮ ਕਰਕੇ ਤੇ ਚਲੇ ਜਾਂਦੇ ਨੇ ਤੇ ਵਿੱਚ ਬਾਕੀ ਕੰਮ ਰਹਿ ਗਿਆ ਤੇ ਬਾਕੀ ਦੀ ਜਿਹੜਾ ਪਾਣੀ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਤੇ ਉਹਨੂੰ ਕੰਟਰੋਲ ਕੀਤਾ ਜਾਵੇ।